ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਜੀ, ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀਆਂ ਕਲਾਂ ਵਿੱਚ ਰਹੋ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ ਤੇ ਤੁਸੀਂ ਮਾਣੋ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਨੂੰ ਜੀ ਅੱਜ ਦਸਵੀਂ ਆ ਜੀ, ਦਸਵੀਂ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਪਤਾ ਹੀ ਹੈ ਜੀ, ਸਾਡੇ ਹਰ ਮਹੀਨੇ ਦਸਵੀਂ ਦੇ ਦਿਹਾੜੇ ਤੇ ਸ਼੍ਰੀ ਅਜੀਤਗੜ੍ਹ ਸਾਹਿਬ ਸੀ ਸਿੰਘਾਂ ਤੇ ਅਖੰਡ ਪਾਠ ਦੇ ਭੋਗ ਪਾਏ ਜਾਂਦੇ ਆ। ਕੋਈ ਨਾ ਕੋਈ ਜਿਹਦੇ ਪ੍ਰਮਾਤਮਾ ਨੇ ਕਰਮਾਂ ਦੇ ਵਿੱਚ ਸੇਵਾ ਲਿਖੀ ਹੁੰਦੀ ਆ, ਉਹ ਆਪਣੀ ਸੇਵਾ ਨਿਭਾਉਂਦਾ ਜ਼ਰੂਰ ਆ ਜੀ। ਤੇ ਅੱਜ ਜਿਹੜੀ ਸੇਵਾ ਹੈ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ, ਸਭ ਠੀਕ ਠਾਕ ਹੈ? ਵਧੀਆ ਹੈ। ਮਹਾਰਾਜ ਤੰਦਰੁਸਤੀ ਰੱਖੇ, ਇਹੋ ਜਿਹਾ ਵਧੀਆ ਟਾਈਮ ਲੰਘੀ ਜਾਵੇ। ਮਹਾਰਾਜ ਸਭ ਦੇ ਇਸੇ ਤਰ੍ਹਾਂ ਹੀ ਲੰਘਣ। ਠੀਕ ਠਾਕ ਹੈ। ਸਭ ਦੀਆਂ ਮਾਤਾ ਰਾਜੀ ਰਹਿਣ, ਸਭ ਦੇ ਬੱਚੇ ਰਾਜੀ ਰਹਿਣ, ਤੰਦਰੁਸਤੀ ਰੱਖੇ ਮਹਾਰਾਜ।
ਇੱਕ ਨਾ ਜੀ ਸਾਨੂੰ ਨਾ ਵੀਰ ਨੇ ਅਹ ਚਲੋ ਪਹਿਲਾਂ ਬਾਅਦ ਦੀਆਂ ਗੱਲਾਂ। ਬੀਬੀ, ਜਿਹੜਾ ਇਹ ਅਖੰਡ ਪਾਠ ਅੱਜ ਪਤਾ ਕਿਹਨੇ ਰਖਾਇਆ? ਆਪਣੇ ਪਿੰਡ ਦੇ ਹੀ ਆ ਬੰਦੇ, ਇਹ ਸੇਵਾ ਜਿਹਨੇ ਲਿੱਤੀ ਅੱਜ ਦੀ, ਹਨਾ, ਦਸਵੀਂ ਦੀ, ਕਿਉਂਕਿ ਇੱਥੇ ਸੁੱਖਾਂ ਵਾਰ ਆਉਣੀ ਹੈ ਜੀ।
ਹੂੰ ਹਾਂ।
ਤੇ ਸਾਡੇ ਜਿਹੜੇ ਸੀ ਸਿੰਘ ਆ ਕੈੜੇ ਕਾਫੀ ਆ ਜੀ, ਕਹਿੰਦੇ ਵੀ ਜੋ ਮੰਗੀਏ ਸ਼ਰਧਾ ਦੇ ਨਾਲ ਉਹ ਪੂਰਾ ਹੁੰਦਾ ਹੈ, ਹਨਾ?
ਪੂਰਾ ਹੁੰਦਾ ਹੁੰਦਾ, ਸੱਚੀ।
ਸਹੀ ਗੱਲ ਆ ਨਾ ਇਹ?
ਹਾਂ।
ਬਾਹਰੋਂ ਵੀ ਸੰਗਤਾਂ ਆ ਕੇ ਇੱਥੇ ਅਖੰਡ ਪਾਠ ਦੇ ਦਸਵੀਂ ਵਾਲੇ ਦਿਨ ਭੋਗ ਪਾਉਂਦੀ ਹੈ ਜੀ। ਜਿਹਦੇ ਪ੍ਰਮਾਤਮਾ ਨੇ ਲੇਖਾਂ 'ਚ ਸੇਵਾ ਲਿਖੀ ਹੁੰਦੀ ਆ, ਉਹ ਨਿਭਾਉਂਦਾ ਜ਼ਰੂਰ ਆ।
ਨਿਭਾਉਂਦਾ।
ਗੱਲ ਤਾਂ ਇਹ ਸੇਵਾ ਤੇ ਆ ਕੇ ਮੁੱਕ ਜਾਂਦੀ ਆ, ਕਿ ਨਹੀਂ ਬੀਬੀ?
ਸੇਵਾ ਦੀ।
ਅੱਛਾ, ਇੱਕ ਵੀਰ ਨੇ ਮੈਨੂੰ ਕਮੈਂਟ ਮਾਰਿਆ ਵੀ ਤੁਸੀਂ ਜਦੋਂ ਬੀਬੀ ਕੋਲ ਆਏ ਤੇ ਵੀ ਮਤਲਬ ਇੱਥੋਂ ਘਰ ਤੋਂ ਤੁਸੀਂ ਡਿਊਟੀ ਪਰ ਗਏ ਤਾਂ ਤੁਸੀਂ ਬੀਬੀ ਨੂੰ ਕਹਿੰਦੇ ਹੁੰਦੇ ਤੇ ਵੀ ਬੀਬੀ ਘਬਰਾ ਨਾ, ਅਸੀਂ ਤੇਰੇ ਪਾਸ ਡੇਲੀ ਆਉਂਗੇ।
ਹਾਂ। ਹੂੰ।
ਤੇ ਬੀਬੀ ਨੇ ਸਾਨੂੰ ਰੋਕਿਆ ਹੋਇਆ ਜੀ। ਇਹ ਕਾਹਤੇ ਰੋਕਿਆ ਹੋਇਆ ਬੀਬੀ, ਦੱਸ।
ਉਹ ਮੈਂ ਪੁੱਤ ਆਏ ਐ ਵੀ ਮੇਰਾ ਮੁੰਡਾ ਆ ਜਾਂਦਾ ਮੇਰੇ ਕੋਲ, ਪੋਤਾ ਆ ਜਾਂਦਾ, ਕਿਉਂਕਿ ਉਹ ਜਿਹੜਾ ਛੋਟਾ ਜਿਹਾ ਮੁੰਡਾ ਏ, ਆਪਾਂ ਉਹਨੂੰ ਸਿਲੇ ਦੇ ਵਿੱਚ ਰਾਹ ਵਿੱਚ ਫੇਰ ਨਹੀਂ ਸਕਦੇ।
ਹੂੰ ਫੇਰ ਨਹੀਂ ਸਕਦੇ।
ਜਿੱਦਣ ਉਹ ਉਹਦਾ ਦੋ ਮਹੀਨੇ ਦਾ ਹੋ ਜੂਗਾ, ਸਵਾ ਮਹੀਨੇ ਦਾ ਹੋ ਜੂਗਾ, ਆਵੇ ਜਾਵੇ, ਇੱਥੇ ਕੋਈ ਨਹੀਂ ਰੋਕਦਾ, ਮਾਤਾ ਕੋਈ ਨਹੀਂ ਰੋਕਦੀ।
ਸਵਾ ਮਹੀਨਾ, ਹੂੰ ਨਹੀਂ, ਹੁਣ ਤਾਂ ਤੈਂ ਕਿਹਾ ਵੀ ਭਾਈ ਵੀ ਪੁੱਤ ਨੂੰ ਰੋੜਾਂ ਪਰ ਸਵਾ ਮਹੀਨੇ ਦੇ ਵਿੱਚ ਨਾ ਫੇਰੀ, ਜਦੋਂ ਸਵਾ ਮਹੀਨੇ ਦਾ ਹੋ ਗਿਆ ਤਾਂ ਤੂੰ ਇੱਥੇ ਆਪਣਾ ਭਾਈ ਮੇਰੇ ਕੋਲ ਲੈ ਕੇ ਆਇਆ ਕਰੀ।
ਹਾਂ। ਹਾਂ। ਹਾਂ।
ਤੈਂ ਹੀ ਰੋਕਿਆ ਤਾਂ ਮੈਨੂੰ ਵੀਰੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ ਮੈਂ ਹਾਂ ਮੈਂ ਆਏ ਨਹੀਂ
ਜੇ ਤੁਸੀਂ ਸੋਚਦੇ ਹੋ ਨਾ ਵੀ ਸਾਡਾ ਚਿੱਤ ਨਹੀਂ ਜੀ ਘਰ ਦਾ ਘਰ ਰਹਿਣ ਨੂੰ ਜਾਂ ਚਰਨਜੀਤ ਦਾ ਨਹੀਂ ਕਰਦਾ, ਏਦਾਂ ਦੀ ਕੋਈ ਗੱਲ ਨਹੀਂ, ਸਿਆਣਿਆਂ ਦਾ ਵੀ ਕਹਿਣਾ ਮੰਨਣਾ ਪੈਂਦਾ ਹੈ।
ਉਹ ਤਾਂ ਪੁੱਤ ਮੈਂ ਐਂ ਕਹਿੰਦੇ ਵੀ ਰਾਹਾਂ ਦੇ ਵਿੱਚ ਨਹੀਂ ਨਿਆਣਾ ਘੁਮਾਉਣਾ, ਕਿ ਉਹ ਛਿਲੇ ਦਾ ਕੰਮ ਹੈ, ਵੀ ਹਵਾ ਵੀ ਲੱਗਦੀ ਹੈ ਤੇ ਬੱਚੇ ਛੋਟੇ ਜਿਹੇ ਨੂੰ ਵੀ ਠੰਡ ਲੱਗ ਜਾਊਗੀ।
ਹਾਂ, ਛਿਲੇ ਦਾ ਕੰਮ, ਹੂੰ
ਤੇ ਘਰ ਤਾਂ ਪੁੱਤ ਉਹਨਾਂ ਦਾ ਹੀ ਰਹਿਣਾ ਏ, ਮੇਰਾ ਤਾਂ ਕੋਈ ਨਹੀਂ, ਮੈਂ ਤਾਂ ਕੁਛ ਨਹੀਂ ਕਹਿੰਦੀ, ਆ ਮੈਂ ਜਾ ਮੈਂ, ਜਿਹੜੀ ਜਿਹੜੀ ਗੱਲ ਹੈ।
ਇਹ ਦੇਖੋ ਜੀ, ਘਰ ਸਾਡਾ ਬੇਸ਼ੱਕ ਰਹਿਣਾ ਹੈ, ਪਰ ਜਦ ਤੱਕ ਬੀਬੀ ਬੈਠੀ ਆ ਇਹਦਾ, ਠੀਕ ਆ ਵੀ ਪ੍ਰਮਾਤਮਾ ਸਾਡੀਆਂ ਮਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਹਾਂ,
ਹਾਂ, ਉਹ ਨਹੀਂ ਕੋਈ ਪੁੱਤ ਲੜਦਾ ਨਹੀਂ। ਕੋਈ ਪੁੱਤ ਮਾਤਾ ਨਹੀਂ ਲੜਦੀ, ਕੋਈ ਬੱਚੇ ਨਹੀਂ ਲੜਦੇ, ਮਾਤਾ ਕੁਛ ਨਹੀਂ ਕਹਿੰਦੀ।
ਹਾਂ, ਬੱਚੇ ਨਹੀਂ ਲੜਦੇ।
ਮੈਂ ਤਾਂ ਕਹਿੰਦੀ ਤੁਹਾਡਾ ਘਰ ਹੈ ਭਾਈ, ਸਵਾ ਮਹੀਨੇ ਦਾ ਮੁੰਡਾ ਹੋ ਜਵੇ ਰੋਜ਼ ਆ ਜੇ ਕਰੋ, ਮੈਂ ਕੋਈ ਨਹੀਂ ਰੋਕਦੀ।
ਨਹੀਂ ਫਿਰ ਐਸੀ ਬੀਬੀ ਤੇਰੇ ਪਾਉਂਦੇ ਨਹੀਂ ਹੈਗੇ, ਤੈਨੂੰ ਪੁੱਛਦੇ ਨਹੀਂ ਅਸੀਂ।
ਆਉਂਦੇ ਮੇਰੇ ਕੋਲ ਮੁੰਡਾ ਆ ਜਾਂਦਾ, ਮੁੰਡਾ ਮੈਨੂੰ ਪੁੱਛਦਾ ਆਉਂਦਾ, ਮੇਰੇ ਕੋਲ ਮਾਂ ਨਹੀਂ ਆਉਂਦਾ ਏ।
ਐਦਾਂ ਦੀ ਵੀਰੇ ਕੋਈ ਗੱਲਬਾਤ ਨਹੀਂ ਹੈਗੀ। ਤੁਸੀਂ ਸਾਨੂੰ ਹਰ ਵਾਰ ਕਮੈਂਟ ਮਾਰਦੇ ਆ, ਤੁਸੀਂ ਬੀਬੀ ਕੋਲ ਤੇ ਆਪਣਾ ਖਹਿੜਾ ਛੜਾਇਆ, ਤੁਸੀਂ ਇੱਥੇ ਨੂੰ ਭੱਜੇ ਆਏ। ਅਸੀਂ ਕੋਈ ਖਹਿੜਾ ਛਡਾਉਣ ਦੀ ਤਾਂ ਨਹੀਂ ਗੱਲ
ਨਹੀਂ, ਅਸੀਂ ਤਾਂ ਮੈਂ ਤਾਂ ਪੁੱਤ ਬਹੁਤ ਤੁਹਾਨੂੰ ਵੀਡੀਓ ਵਿੱਚ ਕਹਿੰਦੀ ਚਲੀ ਆਈ ਸ਼ੁਰੂ ਤੇ ਹੀ ਵੀ ਇਹਨਾਂ ਦਾ ਘਰ ਆ ਭਾਈ ਰਹੋ, ਵੀ ਆਹ ਹਾਲੀ ਮੈਂ ਹੁਣ ਮਹੀਨਾ ਕੁ ਰੋਕਿਆ ਵੀ ਆਪਣਾ ਇਹ ਬਾਅਦ ਤੁਹਾਨੂੰ ਖੁੱਲ੍ਹੀ ਛੁੱਟੀ ਆ, ਆ ਰੋਜ਼ ਆਓ ਚੋ ਇੱਥੇ ਰਹੋ। ਮਾਤਾ ਕੁਛ ਨਹੀਂ ਕਿਸੇ ਨੂੰ ਕਹਿੰਦੀ ਪੁੱਤ, ਮਾਤਾ ਆਪਣਾ ਮਾਤਾ ਨੇ ਵੀ ਇਹਨਾਂ ਦੇ ਗੈਲ ਟਾਈਮ
ਅਸੀਂ ਤਾਂ ਬੀਬੀ ਨੂੰ ਵੀ ਕਿਹਾ ਤਾ ਵੀ ਬੀਬੀ ਵੀ ਤਾਂ ਸਵਾ ਮਹੀਨਾ ਸਾਨੂੰ ਰੋਕਿਆ, ਤੂੰ ਸਾਡੇ ਨਾਲ ਚੱਲਿਆ ਕਰ, ਕਿਉਂਕਿ ਮੌਸਮ ਹੁੰਦਾ ਜੀ ਠੰਡਾ ਤੇ ਬਸ ਤੁਹਾਨੂੰ ਪਤਾ ਹੀ ਵੀ ਭੱਜ ਦੌੜ ਦੇ ਵਿੱਚ ਕੰਮਾਂ ਕਾਰਾਂ ਦੇ ਵਿੱਚ ਤਾਂ ਪਤਾ ਹੀ ਨਹੀਂ ਲੱਗਦਾ ਟਾਈਮ ਦਾ।
ਨਹੀਂ ਪੁੱਤ, ਤੁਸੀਂ ਰਾਜੀ ਰਹੋ ਕਹਿਣੇ ਵਾਲੇ, ਮਾਤਾ ਦੀ ਤੁਸੀਂ ਮਦਦ ਕਰਦੇ ਆ, ਠੀਕ ਆ ਗੱਲ ਥੋੜ੍ਹੀ ਵੀ ਬਹੁਤ ਲੱਖ ਰੁਪਏ ਦੀ ਗੱਲ ਹੈ ਜਿਹੜੀ ਤੁਸੀਂ ਕਹਿੰਦੇ ਆ।
ਲੱਖ ਰੁਪਏ ਦੇ ਵਿੱਚੋਂ ਇੱਕ ਰੁਪਿਆ ਕੱਢ ਦਿਓ ਜੀ, ਲੱਖ ਰੁਪਏ ਦੀ ਕੀਮਤ ਘੱਟ ਗਈ।
ਜੇ ਵੀ ਪੁੱਤ ਇਹ ਮੈਂ ਪੁੱਤ ਤਾਂ ਕਿਹਾ ਵੀ ਹਾਲੇ ਬੱਚਾ ਛੋਟਾ ਜਿਹਾ ਹੈ, ਉਹਦੇ ਬਾਅਦ 'ਚ ਫਿਰ ਤੁਸੀਂ ਦੇਖੀ ਜਾਇਓ ਵੀ ਮਾਤਾ ਕੋਲ ਛੋਟਾ ਬੱਚਾ ਆਉਂਦਾ ਏ, ਕਿਆ ਕੰਮ ਕਰਦੇ ਹੈ।
ਹਾਂ ਚੱਲ ਬੀਬੀ ਫਿਲਹਾਲ ਹਾਲੇ ਤਾਂ ਦੇਖ ਸਵਾ ਮਹੀਨਾ ਤੇ ਤੈਨੂੰ ਮੈਂ ਕਿਹਾ ਵੀ ਭਾਈ ਤੂੰ ਮੇਰੇ ਨਾਲ ਚੱਲਿਆ ਕਰ,
ਕੋਈ ਨਹੀਂ ਪੁੱਤ, ਮੈਂ ਟਾਈਮ ਨਹੀਂ, ਮੈਂ ਪੁੱਤ ਆਏ ਆ ਮੇਰਾ ਜਿਹੜਾ ਹੀ ਮੇਰੀ ਮਤਲਬ ਆਹ ਮਣਕੇ ਹੀ ਲੇਵੇ, ਮੈਂ ਬਹੁਤਾ ਮੋਟਰਸਾਈਕਲ ਉੱਪਰ ਵੀ ਨਹੀਂ ਬੈਠ ਸਕਦੀ ਕਿਉਂਕਿ ਮੇਰਾ ਫਿਰ ਸੰਝਾਂ ਨੂੰ ਦਰਦ ਹੋਣ ਲੱਗ ਜਾਂਦਾ।
ਤੂੰ ਕਹਿੰਦਾ ਨਹੀਂ ਮੇਰੇ ਕੋਲ ਟਾਈਮ ਨਹੀਂ, ਮੈਂ ਕਿਆ ਕਰਾਂ। ਤੁਰ ਕੇ ਚੱਲਿਆ ਕਰ,
ਤੁਰ ਕੇ ਮੈਂ ਹੁਣ ਆਈ ਹਾਂ ਉਹਦਾ ਵੀ ਪੁੱਤ, ਫਿਰ ਮੈਂ ਕਹਿ ਦਿੰਦੀ ਵੀ ਚੱਲ ਕੋਈ ਨਹੀਂ, ਵੀ ਉਹਨੇ ਮੇਰੇ ਕੋਲ ਗੱਭਰੂ ਹੋ ਕੇ ਆ ਜਾਣਾ।
ਗੱਲਾਂ ਮੁਕਾ ਚ ਤੈਨੂੰ ਅਸੀਂ ਮੋਢਿਆਂ ਪਰੇ ਚੱਕ ਕੇ ਲੈ ਜਾਣਾ ਮੈਂ ਮਨਿੰਦਰ ਨੇ, ਹੈ ਤੈਨੂੰ ਤੁਰਨ ਦੀ ਲੋੜ।
ਕੋਈ ਨਹੀਂ ਪੁੱਤ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਜਿਹੜੇ ਤੁਸੀਂ ਮੇਰੀ ਇੰਨੀ ਸਹਾਇਤਾ ਕਰਦੇ, ਮੇਰੇ ਬੱਚੇ ਨੂੰ ਤੁਸੀਂ ਅਕਲ ਦੇ ਰਹੇ ਹੈ, ਇਹ ਬਹੁਤ ਬਹੁਤ ਤੁਹਾਡਾ ਧੰਨਵਾਦ।
ਅੱਛਾ ਹੁਣ ਮੈਨੂੰ ਐਂ ਦੱਸ ਵੀ ਗੁਰਦੁਆਰੇ ਜਾਣਾ ਸੀ, ਜਾਈਏ ਫਿਰ ਤੈਂ ਜਾਣਾ?
ਜਾਓ ਜਾਓ, ਮੈਂ ਅਟਕ ਕੇ ਜਾਣਾ ਹੈ, ਮੈਂ ਉਹ ਮੁੰਡੇ ਦਾ ਖਾਣਾ ਦਾਣਾ ਕਰਕੇ ਰੋਟੀ ਪਾਣੀ ਦਾ।
ਹਾਂ ਅੱਛਾ ਅੱਛਾ ਦਾ ਹਨਾ। ਤੇ ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸ਼੍ਰੀ ਅਜੀਤਗੜ੍ਹ ਸਹੀ ਸਿੰਘਾਂ ਪਰ ਜਾ ਕੇ ਜੀ। ਮਨਿੰਦਰ ਸਿੰਘ ਦੇ ਤਾਂ ਬੀਬੀ ਇਹਦੇ ਪਤੰਗ ਕਦ ਮੁੱਕਣਗੇ, ਇਹਦੇ ਪਤੰਗ ਕਦ ਮੁੱਕਣਗੇ, ਮੈਨੂੰ ਆਏ ਦੱਸ ਪਹਿਲਾਂ ਇੱਕ ਗੱਲ।
ਨਿਆਣਾ ਹੈ, ਛੋਟਾ ਨਿਆਣਾ
ਬੜਾ ਪਿਆਰ ਆਉਂਦਾ ਮੂਲ ਪਰ ਸਾਡੀ ਵਾਰ ਨੂੰ, ਸਾਡੀ ਵਾਰ ਦਾ ਘੜੀਸਾ ਪਾ ਦਿੰਦੇ ਸੀ ਵਾਲਾਂ ਤੇ ਫੜ ਕੇ ਵੀ ਚੱਲੋ।
ਥੋੜੀ ਬਾਹਰ ਨੂੰ ਕੋਈ ਨਹੀਂ ਤੇ ਮੈਂ ਤਾਂ ਪੁੱਤ ਆਏਂ ਤੇ ਜਦ ਜ਼ਮਾਨਾ ਕੁਛ ਹੋਰ ਤਾਂ, ਹੁਣ ਜ਼ਮਾਨਾ ਕੁਛ ਹੋਰ ਹੈ ਬਈ।
ਹਾਂ ਹੂੰ ਸਮੇਂ ਸਮੇਂ ਦੀ ਗੱਲ ਆ,
ਤੁਸੀਂ ਤਾਂ ਐਂ ਗੱਲ ਤੇ ਕਾਪੀ ਗੱਲ ਤੇ ਮੈਂ ਕਾਗਜ਼ ਪਾੜ ਕੇ ਦੇ ਦੇਣਾ, ਤਾਗਾ ਬੰਨ੍ਹ ਦੇਣਾ, ਉਹੀ ਮੇਰੇ ਪੁੱਤਾਂ ਨੇ ਉਡਾਉਂਦਿਆਂ ਨੇ ਫਿਰੀ ਜਾਣਾ। ਸਭ ਦੇ ਹੀ ਬੱਚੇ ਇਸੇ ਤਰ੍ਹਾਂ ਹੀ ਉਡਾਉਂਦੇ ਤੇ ਜਦ ਜ਼ਮਾਨਾ ਹੀ ਐਸਾ ਤਾ, ਕੋਈ ਪਤੰਗ ਨਹੀਂ ਤਾਂ ਲੈਂਦਾ, ਕੋਈ ਕੁਛ ਨਹੀਂ ਤਾਂ ਕਰਦਾ।
ਜ਼ਮਾਨਾ ਹੀ ਹੈ ਲਫਾਫੇ ਡੋਰਾ।
ਹਾਂ, ਲਿਫਾਫੇ ਜਿਹੜੇ ਮੋਮੀ ਕੱਚ ਦੇ ਇਹ ਸੌਦਿਆਂ ਦੇ ਹੋਣੇ, ਉਹਨਾਂ ਨੂੰ ਡੋਰ ਬੰਨ੍ਹ ਦੇਣੀ, ਬੱਚਿਆਂ ਨੇ ਆਪਣੀਆਂ ਚਲਾਉਂਦਿਆਂ ਨੇ ਹੋਈ ਜਾਣਾ।
ਨਿਆਣਪਣਾ ਤਾਂ ਸਮਾਂ ਤਾਂ।
ਬਹੁਤ ਸਮਾਂ ਮੇਰੇ ਬੱਚਿਆਂ ਨੇ ਮੇਰੀ ਗਰੀਬੀ ਦਾ ਕੱਟਿਆ। ਚਲੋ ਰਾਜੀ ਰਹਿਣ ਮਹਾਰਾਜ ਨੇ, ਹੁਣ ਲੁਕੋਇਆ ਮੇਰੇ ਤੇ ਕੁਛ ਨਹੀਂ।
ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਗੁਰਦੁਆਰਾ ਸਾਹਿਬ। ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੈਗੀ ਆ ਜੀ ਦਸਵੀਂ। ਅੱਜ ਹੁਣ ਅਸੀਂ ਚੱਲੇ ਆ ਜੀ ਗੁਰਦੁਆਰੇ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕਿੰਨੀ ਕੁ ਸੰਦ- ਸੰਗਤ ਆਈ ਹੋਈ ਹੈ ਜੀ। ਸਾਰੇ ਪਹੁੰਚੇ ਪਏ ਆ ਜੀ। ਚਲੋ ਜੀ, ਚੱਲਦੇ ਆ, ਹੁਣ ਕਰਾਂਗੇ ਜਾ ਕੇ ਸੋ- ਸੇਵਾ।
ਚੱਲੀਏ?
ਹਾਂਜੀ।
ਚਲੋ ਜੀ, ਪਹੁੰਚ ਗਏ ਜੀ ਅਸੀਂ ਆਪਣਾ ਗੁਰਦੁਆਰਾ ਸ਼੍ਰੀ ਅਜੀਤਗੜ੍ਹ ਸਾਹਿਬ। ਕਰਿਓ ਜੀ ਦਰਸ਼ਨ।
ਅਜੀਤ ਦਾ ਨਹੀਂ ਸੀ ਸਿੰਘਾਂ ਦੇ।
ਹਾਂ, ਇਹ ਸੀ ਸਿੰਘਾਂ ਦਾ ਨਾਮ ਆ ਪੁੱਤ ਅਜੀਤਗੜ੍ਹ ਸਾਹਿਬ, ਠੀਕ ਆ? ਕਿਆ ਨਾਮ ਆ? ਅਜੀਤਗੜ੍ਹ ਸਾਹਿਬ।
ਗੁਰਦੁਆਰਾ।
ਜੱਗੋ ਚੱਲ ਅਟਲ ਸ਼੍ਰੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ।
ਇੱਧਰ ਬੈਡਰੂਮ ਆ ਜੀ।
ਇੱਧਰ ਜੀ ਪ੍ਰਸ਼ਾਦ ਹੈ ਜੀ।
ਸੁਹਾਈ ਦੀ
ਪਾਪਾ ਜੀ।
ਪਵਿੱਤਰ ਯਾਤਰਾ ਤੋਂ ਪਟਨਾ ਸਾਹਿਬ, ਅਸਾਮ, ਪਟਨਾ ਸਾਹਿਬ ਅਤੇ ਪਾਟ ਸਾਹਿਬ ਦੇ ਦਰਸ਼ਨ ਕਰੋ ਜੀ। ਬੱਸ ਦੀ ਬੁਕਿੰਗ ਦਾ ਅਤੇ ਐਡਵਾਂਸ ਦੇ ਵਿੱਚ ਇੰਨਾ ਕਿਰਾਇਆ ਹੋਵੇਗਾ ਜੀ। ਤੇ ਆਹ ਹੈਗੀ ਜੀ ਪਵਿੱਤਰ ਯਾਤਰਾ ਸ਼੍ਰੀ ਸੱਚਖੰਡ ਸ਼੍ਰੀ ਹਜੂਰ ਸਾਹਿਬ। ਤੇ ਜੇ ਕਿਸੇ ਮੇਰੇ ਵੀਰ ਭੈਣ ਭਾਈ ਨੇ ਜਾਣਾ ਹੈ ਤਾਂ ਆਹ ਨੰਬਰ ਥੱਲੇ ਦਿੱਤੇ ਹੋਏ ਆ, ਇਹਨਾਂ ਤੇ ਕੰਟੈਕਟ ਕਰ ਲਓ। ਬਾਕੀ ਸਾਰਾ ਕੁਝ ਆ ਜਿਹੜਾ ਵੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਈ ਰਹੇ ਹਾਂ। ਸਟਾਰਟ ਆ, ਸਾਰੇ ਪਾਸੇ ਅੰਦਰ ਬਾਹਰ ਸਾਰੇ ਲੈ ਆਏ ਘੁਮਾ ਕੇ।
ਸਾਡੇ ਤਨ ਮਨ ਦੇ ਰੋਗ ਵੀ ਕੱਟੇ ਜਾਣੇ ਨੇ, ਆਖੋ
ਠੀਕ ਆ।
ਠੀਕ ਹੈ ਜੀ।
ਸਤਨਾਮ। ਸਾਡੀ ਜ਼ਿੰਦਗੀ ਦੇ ਕਾਰਜ ਕੀਤਾ ਲੋੜੀਐ ਕੰਮ ਸੋ ਹਰ ਕੈ ਆਖੀਐ ਕਾਰਜ ਦੇ ਸਵਾਰ ਸਤਿਗੁਰ ਸੱਚ। ਸਾਧ ਸੰਗਤ ਜੀ, ਅੱਜ ਪ੍ਰੇਮਾਂ ਤੇ ਉਹ ਲੜਕੀ ਮਸ਼ਹੂਰ ਉਹਨਾਂ ਹੀ ਬਲਿਹਾਰੇ ਜਾਂਦੇ ਨੇ ਕਿ ਪਾਤਸ਼ਾਹ ਸੁਣਿਆ ਗੁਰ ਸੀ ਕਿ ਤੇਰਾ ਦਰਬਾਰ ਮੇਲਾ ਹੈ, ਕੋਈ ਸ਼ਰਨ ਆਵੇ ਤਿਸ ਕੰਠ ਲਾਵੇ ਏਹਤ ਸੁਆਮੀ ਸਦਾ ਤੇਰਾ ਦਰਬਾਰ ਬੜਾ ਉੱਚਾ ਹੈ, ਤੂੰ ਸਭਨਾਂ ਨੂੰ ਬਖਸ਼ ਦਿੰਦਾ ਹੈ। ਪਰ ਅੱਜ ਅੱਖਾਂ ਦੇ ਨਾਲ ਵੇਖਿਆ ਮੈਂ ਵਾਕਈ ਤੇਰੇ ਦਰਬਾਰ ਦੀ ਮਹਿਮਾ ਕਹਿਣੀ ਅਤੇ ਕਥਨੀ ਤੋਂ ਬਾਹਰ ਹੈ। ਆਖੋ ਸਤਨਾਮ। ਆਓ ਪਿਆਰ ਭਾਵਨਾ ਦੇ ਨਾਲ ਸਾਰਿਆਂ ਨੇ ਇੱਕ ਵਾਰੀ ਹਾਜ਼ਰੀ ਭਰਨੀ ਹੈ। ਸਮਾਂ ਸਮਾਪਤੀ ਦਾ ਉਪਰੰਤ ਛੇ ਪੌੜੀ ਆਨੰਦ ਸਾਹਿਬ। ਆਓ ਰਲ ਮਿਲ ਕਰਕੇ ਇਹ ਬੜਾ ਸੋਹਣਾ ਸਰਲ ਤੇ ਸ਼ਬਦ ਸੌਖਾ ਸ਼ਬਦ ਹੈ, ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਵਾਹਿਗੁਰੂ
ਤੈਸੋ ਹੀ ਮੈਂ ਡੀਠ।
ਵਾਹਿਗੁਰੂ ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ।
ਲੱਗ ਗਿਆ ਜੀ ਪ੍ਰਸ਼ਾਦ, ਲੱਗ ਗਿਆ ਭੋਗ ਹੁਣ। ਲਓ ਜੀ। ਸਾਡੀ ਐਂ ਵੀ ਕਹਿੰਦੇ ਕਹਿੰਦੇ ਵੀ ਮਾੜਾ ਨੂਣ ਮਿਰਚ ਚੈੱਕ ਕਰ ਲਿਓ, ਹਨਾ, ਪਤਾ ਲੱਗ ਜੂਗਾ।
ਬਾ ਹੁਣ ਪਾ ਕੇ ਆਪਾਂ ਸਮਾਨ ਇੱਕ ਵਾਰ ਕਹਿ ਦਿੰਦੇ ਨੇ।
ਹਾਂ ਹਾਂ, ਨੂਣ ਮਿਰਚ ਚੈੱਕ ਹੋ ਜੂਗਾ ਵੀ ਕੋਈ ਘਾਟ ਵਾਧ ਹੋਈ। ਇਹ ਪਿੰਡ ਦੇ ਸਹਿਯੋਗ ਨਾਲ ਆ ਹਨਾ, ਆ ਜਿਹੜੀ ਦਸਵੀਂ ਆਪਾਂ ਭੋਗ ਪਾ ਰਹੇ ਹਾਂ ਨਾ, ਸਹਿ ਸਾਰੇ ਪਿੰਡ ਦੇ ਸਹਿਯੋਗ ਨਾਲ।
ਸਾਰੇ ਪਿੰਡ ਪਾਣੀ ਉਹਦੇ ਚ ਪਾ ਦੇ। ਪਾਣੀ ਦਾ ਆ ਚੈੱਕ ਤਾਂ ਕਰ ਲਓ।
ਹਾਂ,
ਨਹੀਂ ਨਹੀਂ ਪਾਉਂਗਾ ਤੈਨੂੰ ਹੈਗਾ ਇਹ।
ਗਾੜੀ ਖਾ ਕੇ ਪਾਣੀ ਪਾ ਦੇ,
ਹਾਂ ਜੀ।
ਤਾਂ ਹੀ ਪਤਾ ਲੱਗੂਗਾ।
ਇੱਧਰ ਵੀ ਦੇਖ ਲਿਓ ਨੂਣ ਮਿਰਚ।
ਪਾਣੀ ਕਾਹਨੂੰ ਕਾਜ ਕਹਿਣਾ ਪਵਿੱਤਰ? ਪਾਣੀ ਕਾਜ ਕਹਿਣਾ?
ਇੱਧਰ ਕੀ ਦੇਖ ਲਾ।
ਆ ਵੀਰਾ ਪਾਣੀ ਕਾਜ ਕਹਿਣਾ?
ਦੋਏ ਚੀਜ਼ਾਂ, ਖੀਰ ਆ ਹਨਾ, ਆਹ ਮਟਰ ਪਨੀਰ। ਘੱਟ ਆਈ ਨੂਣ, ਹੂੰ ਨੂਣ ਘੱਟ ਆਈ ਕਿਆ ਇੰਨੀ ਨੁੱਕੀ ਹੈ,
ਹੈਗਾ ਮੁੱਠੀ ਕੁ ਪੈ ਜਾਣੇ ਆ।
ਮੁੱਠੀ ਕੁ ਪੈ ਜਾਣੀ ਆ, ਮੁੱਠੀ ਕੁ ਪੈ ਜਾਣੀ ਆ ਜੀ, ਮੁੱਠੀ ਕੁ ਪੈ ਜਾਣੀ ਆ ਇੱਕ। ਮੈਨੂੰ ਤਾਂ ਉੱਠ ਜਾ ਵੀਰਾ ਆ ਚੱਕ ਦੀ ਹੁਣ ਟੇਬਲ ਕਿ ਇੱਕ ਨਹੀਂ ਰਹਿਣ ਦੀ ਟੇਬਲ ਹੀ ਟੇਬਲ ਰਹਿਣ ਦੀ ਆਇਓ
ਟੇਬਲ ਰਹਿਣ ਦੋ।
ਆਇਓ ਰਹਿਣ ਦਿੰਦੇ ਹਨਾ। ਠੀਕ ਆ, ਠੀਕ ਆ।
ਇਹ ਤਾਂ ਬਾਲਟੇ ਦਾ ਦਿਖਣੀ ਇਹਨੂੰ।
ਹਾਂਜੀ ਖੀਰ ਚਾਚੇ, ਹਾਂਜੀ ਖੀਰ ਜੀ, ਖੀਰ ਚਾਚੇ। ਪਹੁੰਚ ਗਏ ਆਪਾਂ ਹੁਣ ਗੁਰਦੁਆਰਾ ਸਾਹਿਬ ਤੋਂ ਘਰੇ। ਤੇ ਅੱਜ ਜਿਹੜੀ ਸੇਵਾ ਤੀ ਜੀ ਅੱਜ ਦਸਵੀਂ ਦੀ ਸਾਡੇ ਪਿੰਡ ਮਾਣੇ ਮਾਜਰੇ ਵੱਲੋਂ ਅੱਜ ਦਸਵੀਂ ਦੇ ਭੋਗ ਪਾਏ ਗਏ ਆ ਜੀ। ਸਾਂਝਾ ਅਖੰਡ ਪਾਠ ਸੀ ਪਿੰਡ ਵੱਲੋਂ।
ਅੱਜ ਇੱਕ ਮਹੀਨਾ ਪੂਰਾ।
ਤੇ ਅੱਜ ਇੱਕ ਮਹੀਨਾ ਰਹਿ ਗਿਆ ਜੀ, ਸਾਡੇ ਹੋਲੇ ਮਹੱਲੇ ਦਾ ਲੰਗਰ ਚੱਲਦਾ ਜੀ ਹਰ ਸਾਲ ਮਾਰਚ ਦੇ ਮਹੀਨੇ ਦੇ ਵਿੱਚ। ਇੱਕ ਮਹੀਨਾ ਰਹਿ ਗਿਆ ਜੀ ਹੋਲੇ ਮਹੱਲੇ ਦਾ ਲੰਗਰ ਲੱਗਣ ਤੋਂ। ਅਗਲੇ ਮਹੀਨੇ ਤੋਂ ਸਟਾਰਟਿੰਗ ਹੈ ਜੀ ਨੌਂ ਤਰੀਕ ਤੋਂ, ਨੌਂ ਤੋਂ ਲੈ ਕੇ ਵੀ ਸਤਾਰਾਂ ਤਰੀਕ ਤੱਕ, ਕਿੰਨੀ ਸੋਲਾਂ,
ਹਾਂ, ਸੋਲਾਂ ਸੋਲਾਂ ਸਤਾਰਾਂ ਦਾ।
ਹਾਂ ਸੋਲਾਂ ਸਤਾਰਾਂ ਤਰੀਕ ਤੱਕ ਆ ਜੀ। ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ।